ਸੱਚੇ ਅਕਾਲ ਬੱਚਿਓ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਊੜਾ ਅਤੇ ਝੂੜਾ ਦੇ ਵਿੱਚ ਸੋ ਸਾਡੇ ਇਸ ਚੈਨਲ ਦੁਆਰਾ ਤੁਸੀਂ ਪੰਜਾਬੀ ਭਾਸ਼ਾ ਨਾਲ ਸੰਬੰਧਿਤ ਸਾਰੇ ਹੀ ਵਿਸ਼ੇ ਕਰੂੰਗੀ ਆਪਾਂ ਸ਼ੁਰੂਆਤ ਅੱਖਰ ਬੋਧ ਤੋਂ ਕਰਾਂਗੇ ਤੇ ਹੌਲੀ-ਹੌਲੀ ਅਸੀਂ ਬਾਕ ਬੋਧ ਤੱਕ ਜਾਂਦੇ ਹੋਏ ਨਾਮ ਪੜਨਾਮ ਕਿਰਿਆ ਵਿਸ਼ੇਸ਼ਣ ਵਿਸ਼ੇਸ਼ਣ ਸੰਬੰਧਕ ਆਦਿ ਵਾਰੇ ਵੀ ਪੜਾਂਗੇ ਤੋ ਸਾਡਾ ਅੱਜ ਦਾ ਵਿਸ਼ਾ ਹੈ ਬੇਟਾ ਵਰਣਮਾਲਾ ਅੱਜ ਅਸੀਂ ਪੰਜਾਬੀ ਭਾਸ਼ਾ ਨੂੰ ਸ਼ੁਰੂ ਕਰਨ ਜਾ ਰਹੀ ਹਾਂ ਤੇ ਸਾਡਾ ਸਭ ਤੋਂ ਪਹਿਲਾ ਟੌਪਿਕ ਹੈ ਸਾਡਾ ਸਭ ਤੋਂ ਪਹਿਲਾ ਵਿਸ਼ਾ ਹੈ ਵਰਣਮਾਲਾ ਵਰਣਮਾਲਾ ਕੀ ਹੁੰਦੀ ਹੈ ਬੱਚੇ ਵਰਣ ਦਾ ਮਤਲਬ ਹੁੰਦਾ ਹੈ ਬੇਟਾ ਅੱਖਰ ਵਰਣ ਦਾ ਮਤਲਬ ਹੁੰਦਾ ਹੈ ਅੱਖਰ ਠੀਕ ਹੈ ਮਾਲਾ ਮਤਲਬ ਹਾਰ ਤਾਂ ਜਦੋਂ ਆਪਾਂ ਅੱਖਰਾਂ ਨੂੰ ਇੱਕ ਤਰਤੀਬ ਦੇ ਵਿੱਚ ਪਰੋ ਲੈਨੇ ਆ ਪੁੱਤਰ ਜਦੋਂ ਆਪਾਂ ਅੱਖਰਾਂ ਨੂੰ ਇੱਕ ਮਾਲਾ ਦੇ ਵਿੱਚ ਪਰੋ ਲੈਨੇ ਆ ਤਾਂ ਉਹ ਵਰਣਮਾਲਾ ਬਣ ਜਾਂਦੀ ਹੈ ਠੀਕ ਹੈ ਤਾਂ ਵਰਣਮਾਲਾ ਬਾਰੇ ਪੜਾਂਗੇ ਅੱਜ ਆਪਾਂ ਵਰਣਮਾਲਾ ਦੇ ਵਿੱਚ ਪਹਿਲਾ 35 ਅੱਖਰ ਹੁੰਦੇ ਸੀ ਕਿੰਨੇ ਅੱਖਰ ਹੁੰਦੇ ਸੀ ਪੁੱਤਰ 35 ਅੱਖਰ ਹੁੰਦੇ ਸੀ ਇਸ ਕਰਕੇ ਇਸ ਨੂੰ 35 ਅੱਖਰੀ ਕਿਹਾ ਜਾਂਦਾ ਸੀ ਠੀਕ ਹੈ ਕਿਹਾ ਜਾਂਦਾ ਸੀ 35 ਅੱਖਰੀ ਠੀਕ ਹੈ 35 ਅੱਖਰੀ ਕਿਹਾ ਜਾਂਦਾ ਸੀ ਤੇ ਹੌਲੀ-ਹੌਲੀ ਕੀ ਹੋਇਆ ਪੁੱਤਰ ਹੌਲੀ-ਹੌਲੀ ਕੁਝ ਅਰਬੀ ਤੇ ਫਾਰਸੀ ਭਾਸ਼ਾਵਾਂ ਦੀਆਂ ਧੁਨੀਆਂ ਉਚਾਰਨ ਲਈ ਇਹਦੇ ਵਿੱਚ 6 ਅੱਖਰ ਹੋਰ ਜੋੜ ਦਿੱਤੇ ਗਏ ਪੈਰੀ ਬਿੰਦੀ ਵਾਲੇ ਅੱਖਰ ਜਿਨ੍ਹਾਂ ਦੇ ਵਿੱਚ ਸੱਸੇ ਪੈਰ ਬਿੰਦੀ ਖਖੇ ਪੈਰ ਬਿੰਦੀ ਗਗੇ ਪੈਰ ਬਿੰਦੀ ਜਜੇ ਪੈਰ ਬਿੰਦੀ ਫਫੇ ਪੈਰ ਬਿੰਦੀ ਤੇ ਲੱਲੇ ਪੈਰ ਬਿੰਦੀ ਸ਼ਾਮਿਲ ਹੋਈ ਤੇ ਹੁਣ ਇਹਨਾਂ ਦੀ ਗਿਣਤੀ ਹੈ ਜਿਹੜੀ ਉਹ 41 ਹੋ ਗਈ ਹੈ ਠੀਕ ਹੈ ਤਾਂ ਜਿਹੜੀ ਇਹ ਵਰਣਮਾਲਾ ਪੁੱਤਰ ਇਹਨੂੰ 8 ਵਰਗਾਂ 'ਚ ਵੰਡਿਆ ਗਿਆ ਹੈ 8 ਵਰਗਾਂ 'ਚ ਵੰਡਿਆ ਗਿਆ ਹੈ ਪਹਿਲਾ ਵਰਗ ਮੁਖ ਵਰਗ ਊੜਾ ਐੜਾ ਈੜੀ ਸੱਸਾ ਹਾਹਾ क वर्ग कक्के वाला वर्ग आ गया ही सारा कक्का गग्गा, कग्गा, खा गर्ग मतलब चच्चे वाला वर्ग आ गया ही सारा चच्चा, जज्जा, चज्जा, नंगा। ये आ गया टर्ग तो टैंके वाला वर्ग टैंका, टेंका डड्डा, डाडा नाना। ता अगे आ गया अपना ट तो वर्ग तत्ते वाला वर्ग तत्ता तद्दा, नन्ना अगे आ गया अपना प वर्ग मतलब पप्पे वाला वर्ग पप्पा फफा बब्बा पब्बा मम्मा। तो अगे अपना अंतिम वर्ग है बेटा वो है रारा, लल्ला, वावा, हड़ाड़ा तो इतने तक ये पैंती अखर पूरे हो गए ਤੇ ਉਸ ਤੋਂ ਬਾਅਦ ਜਿਹੜਾ ਨਵਾਂ ਵਰਗ ਜੁੜਿਆ ਨਵੀਨ ਵਰਗ ਜਿਹਨੂੰ ਆਪਾਂ ਕਹਾਂਗੇ ਨਵਾਂ ਵਰਗ ਕਿਹੜਾ ਜੁੜਿਆ ਸਸੇ ਪੈਰ ਬਿੰਦੀ ਖਖੇ ਪੈਰ ਬਿੰਦੀ ਗਗੇ ਪੈਰ ਬਿੰਦੀ ਜਜੇ ਪੈਰ ਬਿੰਦੀ ਫਫੇ ਪੈਰ ਬਿੰਦੀ ਲੱਲੇ ਪੈਰ ਬਿੰਦੀ ਤਾਂ ਇਹ ਵਰਣਮਾਲਾ ਦੇ 8 ਵਰਗ ਹੋ ਗਏ ਠੀਕ ਹੈ ਬੱਚੇ ਤੇ ਇਹਦੇ ਵਿੱਚ ਤਿੰਨ ਸਵਰ ਹੁੰਦੇ ਨੇ ਇਹ ਨੇ ਸਵਰ ਊੜਾ ਐੜਾ ਟੇ ਈੜੀ ਇਸ ਵਰਣੇ ਠੀਕ ਹੈ ਸਵਰ ਸਵਰ ਮਤਲਬ ਜਿਹੜੇ ਅੱਖਰ ਦੂਜੇ ਅੱਖਰਾਂ ਦੀ ਸਹਾਇਤਾ ਤੋਂ ਬਿਨਾਂ ਬੋਲੇ ਜਾਂਦੇ ਨੇ ਠੀਕ ਹੈ ਜਿਨ੍ਹਾਂ ਨੂੰ ਬੋਲਣ ਲਈ ਦੂਸਰੇ ਅੱਖਰਾਂ ਦੀ ਸਹੈਤਾ ਨਹੀਂ ਲੈਣੀ ਪੈਂਦੀ ਉਹ ਹੋਗੇ ਆਪਣੇ ਸਵਰ ਤੇ ਬਾਕੀ ਇਹ ਜਿਹੜੇ ਸਾਰੇ ਅੱਖਰ ਨੇ ਬੁੱਤ ਇਹ ਹੋਗੇ ਆਪਣੇ ਵਿਅੰਜਨ ਠੀਕ ਹੈ ਤਾਂ ਆਪਣੀ ਵਰਣਮਾਲਾ ਦੇ ਵਿੱਚ ਤਿੰਨ ਸਵਰ ਹੋਗੇ ਠੀਕ ਹੈ ਤੇ ਬਾਕੀ ਸਾਰੇ ਹੋਗੇ ਵਿਅੰਜਨ ਸਸ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ ਇਹ ਸਾਰੇ ਆਪਣੇ ਵਿਅੰਜਨ ਨੇ ਠੀਕ ਹੈ ਪੁੱਤ ਤੇ ਫਿਰ ਹੁਣ ਅੱਗੇ ਆਜੋ ਦੇਖੋ ਅਨੁਨਾਸਿਕ ਅੱਖਰ ਅਨੁਨਾਸਿਕ ਅੱਖਰ ਕਿਹੜੇ ਹੁੰਦੇ ਨੇ ਜਦੋਂ ਜਿਨ੍ਹਾਂ ਨੂੰ ਬੋਲਦੇ ਆਪਾਂ ਆਵਾਜ਼ ਆਪਣੇ ਨੱਕ ਚੋਂ ਨਿਕਲਦੀ ਹੈ ਤਾਂ ਉਹ ਹੁੰਦੇ ਨੇ ਆਪਣੇ ਅਨੁਨਾਸਿਕ ਅੱਖਰ ਉਹ ਕਿਹੜੇ-ਕਿਹੜੇ ਹੋਗੇ ਹੁਣ ਦੇਖੋ ਜੋ ਆਪਣੇ ਨੱਕ ਚੋਂ ਆਵਾਜ਼ ਨਿਕਲੂਗੀ ਕਿਹੜੇ ਕਿਹੜੇ ਬੋਲਦੇ ਵੇਲੇ ਅੰਗਾ ਣੰਯਾ ਨਾਣਾ ਨੰਨਾ ਤੇ ਮੰਮਾ ਇਹ ਪੰਜ ਅੱਖਰ ਨੇ ਪੁੱਤ ਆਪਣੇ ਅਨੁਨਾਸਿਕ ਅੱਖਰ ਠੀਕ ਹੈ ਇਹਨਾਂ ਨੂੰ ਨਾਸਿਕੀ ਅੱਖਰ ਵੀ ਬੋਲਾਂਗੇ ਇਹਨਾਂ ਨੂੰ ਅਨੁਨਾਸਿਕੀ ਅੱਖਰ ਵੀ ਬੋਲਾਂਗੇ ਠੀਕ ਹੈ ਤੇ ਹੁਣ ਆਪਣੇ ਕੋਲੇ ਦੁੱਤ ਅੱਖਰ ਨੇ ਦੁੱਤ ਅੱਖਰ ਦੁੱਤ ਅੱਖਰ ਹੁੰਦੇ ਨੇ ਜਿਹੜੇ ਪੈਰ 'ਚ ਪੈਂਦੇ ਨੇ ਠੀਕ ਹੈ ਦੁੱਤ ਅੱਖਰ ਹੁੰਦੇ ਨੇ ਜਿਹੜੇ ਪੈਰਾਂ 'ਚ ਪੈਂਦੇ ਨੇ ਪੈਰਾਂ 'ਚ ਹੀ ਪਏ ਰਹਿੰਦੇ ਨੇ ਗਲਤੀ ਕਰ ਦਿੰਦੇ ਨੇ ਪੈਰ 'ਚ ਪੈ ਜਾਂਦੇ ਨੇ ਤਾਂ ਉਹ ਕਿਹੜੇ-ਕਿਹੜੇ ਨੇ ਉਹ ਹੋ ਨੇ ਆਪਣੇ ਕੋਲੇ ਹਾ ਹਾ ਰਾ ਰਾ ਤੇ ਵਾ ਵਾ ਠੀਕ ਹੈ ਇਹ ਹੁੰਦੇ ਨੇ ਪੁੱਤ ਆਪਣੇ ਦੁੱਤ ਅੱਖਰ ਠੀਕ ਹੈ ਆਪਣੇ ਤਿੰਨ ਆਪਣੀ ਪੰਜਾਬੀ ਵਰਣਮਾਲਾ ਦੇ ਵਿੱਚ ਤਿੰਨ ਦੁੱਤ ਅੱਖਰ ਨੇ ਇਹ ਚੀਜ਼ ਜੀ ਤੁਸੀਂ ਯਾਦ ਰੱਖਣੀ ਹੈ ਦੁੱਤ ਅੱਖਰ ਜਿਹੜੇ ਪੈਰਾਂ 'ਚ ਪੈਂਦੇ ਨੇ ਠੀਕ ਹੈ ਜਿਵੇਂ ਆਪਾਂ ਲਿਖਤਾ ਪੜ ਹਾ ਹ ਪੈਰ 'ਚ ਆ ਗਿਆ ਪੜ ਹੈਨਾ ਆਪਾਂ ਲਿਖਤਾ ਪ੍ਰਿਮ ਤਾਂ ਇਥੇ ਦੇਖੋ ਰਾਰਾ ਪੈਰ 'ਚ ਆ ਗਿਆ ਹੈਨਾ ਤਾਂ ਇਹ ਹੀ ਵਰਣਮਾਲਾ ਹੈ ਆਪਣੀ ਠੀਕ ਹੈ ਜਿਹਦੇ ਵਿੱਚ 45 ਅੱਖਰ ਨੇ 45 ਅੱਖਰਾਂ ਦੇ ਵਿੱਚੋਂ ਤਿੰਨ ਆਪਣੇ ਸਵਰ ਨੇ ਵਰ ਹੁੰਦੇ ਨੇ ਜਿਹੜੇ ਸੁਤੰਤਰ ਰੂਪ ਚ ਹੁੰਦੇ ਨੇ ਜਿਨ੍ਹਾਂ ਨੂੰ ਬੋਲਣ ਵਾਸਤੇ ਕਿਸੇ ਹੋਰ ਦੀ ਮਦਦ ਦੀ ਲੋੜ ਨਹੀਂ ਪੈਂਦੀ ਠੀਕ ਹੈ ਤੇ ਉਸ ਤੋਂ ਬਾਅਦ ਆਪਣੇ ਸਸੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ ਸਾਰੇ ਵਿਅੰਜਨ ਆ ਗਏ ਠੀਕ ਹੈ ਵਿਅੰਜਨ ਹੋ ਗਏ ਫਿਰ ਆਪਣੇ ਤਿੰਨ ਹੋ ਗਏ ਦੁੱਤ ਅੱਖਰ ਜਿਹੜੇ ਪੈਰਾਂ 'ਚ ਪੈਂਦੇ ਨੇ ਹਾ ਹ ਰ ਰ ਵ ਵ ਇਹ ਆਪਣੇ ਦੁੱਤ ਅੱਖਰ ਹੋ ਗਏ ਠੀਕ ਹੈ ਪੁੱਤ ਸਮਝ ਆ ਗਈ ਹੁਣ ਅੱਜ ਦੀ ਇਹ ਵੀਡੀਓ 'ਚ ਤੁਹਾਨੂੰ ਵਰਣਮਾਲਾ ਬਾਰੇ ਮੈਂ ਸਮਝਾ ਦਿੱਤਾ ਠੀਕ ਹੈ ਕਿੰਨੇ ਆਪਣੇ ਸਵਰ ਹੋਗੇ ਕਿੰਨੇ ਆਪਣੇ ਵਿਅੰਜਨ ਹੋਗੇ ਕਿੰਨੇ ਆਪਣੇ ਦੁਤਕ ਅੱਖਰ ਹੋਗੇ ਨਾਸਕੀ ਧੁਨੀਆਂ ਕਿਹੜੀਆਂ ਹੋਗੀਆਂ ਜਿਹੜੀਆਂ ਨੱਕ 'ਚ ਆਵਾਜ਼ ਆਂਦੀ ਹੈ ਜਦੋਂ ਆਪਾਂ ਬੋਲਦੇ ਆਂ ਠੀਕ ਹੈ ਤਾਂ ਕੱਲ ਤੋਂ ਫਿਰ ਆਪਾਂ ਆਪਣੀਆਂ ਮਾਤਰਾਵਾਂ ਸ਼ੁਰੂ ਕਰਾਂਗੇ ਤਾਂ ਅੱਜ ਤੁਸੀਂ ਇਹ ਵੀਡੀਓ ਦੇਖੋ ਸਮਝੋ ਤਾਂ ਜੋ ਆਪਾਂ ਕੱਲ ਤੋਂ ਮਾਤਰਾਵਾਂ ਇਹਨਾਂ ਜਿਹੜੀਆਂ ਆਪਣੀਆਂ ਸ਼ੁਰੂ ਕਰ ਸਕੀਏ ਤੇ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸ ਦਾਂ ਜਦੋਂ ਆਪਾਂ ਨੇ ਪੜਨਾ ਸ਼ੁਰੂ ਕਰਨਾ ਹੈ ਪੰਜਾਬੀ ਨੂੰ ਪੜਨਾ ਸ਼ੁਰੂ ਕਰਨਾ ਹੈ ਤਾਂ ਆਪਾਂ ਸਿਰਫ ਇੱਕ ਚੀਜ਼ ਆਸਕੇ ਜਾਉਂਗੀ ਤੁਸੀਂ ਸਾਊਂਡ ਨਾਲ ਪੜੋਗੇ ਆਵਾਜ਼ ਨਾਲ ਊੜੇ ਦੀ ਆਵਾਜ਼ ਊ ਐੜਾ ਅ ਈੜੀ ਈ ਠੀਕ ਹੈ ਐਵੇਂ ਤੁਸੀਂ ਆਵਾਜ਼ ਨਾਲ ਪੜੋਗੇ ਇਹਨਾਂ ਨੂੰ ਠੀਕ ਹੈ ਫਿਰ ਆਪਾਂ ਕੱਲ ਨੂੰ ਆਪਾਂ ਨਾ ਮਾਤਰਾਵਾਂ ਸ਼ੁਰੂ ਕਰਾਂਗੇ ਕੰਨਾ ਮਾਤਰਾ ਵਿਹਾਰੀ ਸਿਆਰੀ ਠੀਕ ਹੈ ਤਾਂ ਹੁਣ ਤੁਸੀਂ ਆਪਣੀ ਬਰਨਮਾਲਾ ਤੇ ਇੱਕ ਵਾਰੀ ਸਾਰੀ ਵੀਡੀਓ ਦੇਖ ਲਓ ਫਿਰ ਕਰ ਨੂੰ ਤੁਹਾਨੂੰ ਦੂਜੀ ਨਵੀਂ ਵੀਡੀਓ ਪਾਵਾਂਗੇ ਉਹ ਦੇਖਿਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਠੀਕ ਹੈ ਪੁੱਤਰ ਬੈਲ ਆਈਕਨ ਦਬਾ ਲਓ ਬੈਲ ਬਟਨ ਦਬਾਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ ਆਪਣੀ ਵੀਡੀਓ ਦਾ ਠੀਕ ਹੈ ਪੁੱਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ